ਮੈਂ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ ਕਰਕੇ ਦੇਖ ਲਿਆ ਤੁਸੀਂ ਚਿੱਟਾ ਤੇ ਸਮੈਗ ਭਾਵੇਂ ਨਾ ਦੇਖੀ ਹੋਵੇ ਪਰ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ ਤੁਸੀਂ ਵੀ ਦੇਖਿਆ ਜਿਹੜਾ ਨਸ਼ਾ ਆ 10 ਤਰੀਕ ਨੂੰ ਆਸਟ੍ਰੇਲੀਆ ਵਾਲਿਆਂ ਨੇ ਪਰਮਾਨੈਂਟ ਬੈਨ ਕਰ ਦੇਣਾ ਆਪਦੇ ਜੁਆਕਾਂ ਵਾਸਤੇ ਤੇ ਇਹ ਤੁਸੀਂ ਇਹ ਨਸ਼ੇ ਨੂੰ ਬੈਨ ਕਰਾਉਣਾ ਤਾਂ ਫਿਰ ਸਾਥ ਦੇਸ਼ ਪੋਸਟ ਨੂੰ ਸ਼ੇਅਰ ਕਰਕੇ ਇਸ ਨਸ਼ੇ ਦੀ ਖੋਜ ਆ ਚੂਹੇ ਤੇ ਕੀਤੇ ਹੋਏ ਤਜਰਬੇ ਤੋਂ ਹੋਈ ਸੀ ਤੇ ਚੂਹੇ ਤੇ ਕਰਕੇ ਤਜਰਬਾ ਫਿਰ ਇਹ ਨਸ਼ਾ ਦੁਨੀਆ ਸਾਰੀ ਦੇ ਵਿੱਚ ਕੀ ਆ ਵੰਡਿਆ ਗਿਆ ਬਾਹਰਲੇ ਮੁਲਕਾਂ ਦਾ ਥੋੜਾ ਜਿਆ ਮਹਿੰਗਾ ਮਿਲਦਾ ਪਰ ਸਾਡੇ ਤਾਂ ਜਮੇ ਮੁਫਤ ਕਰਤਾ ਇਹ ਨਸ਼ਾ ਜੇ ਤੁਸੀਂ ਇਹ ਨਸ਼ਾ ਕਰਦੇ ਹੋ ਤਾਂ ਮੰਨ ਜਿਓ ਯਾਰ ਤੇ ਦੱਸਿਓ ਜਰੂਰ ਕਿ ਤੁਸੀਂ ਕਿੱਥੋਂ ਬੋਲਦੇ ਹੋ ਆਪਦਾ ਕੰਟੈਕਟ ਨੰਬਰ ਜਰੂਰ ਕੀਆ ਕਮੈਂਟ ਬਾਕਸ ਦੇ ਵਿੱਚ ਲਿਖਿਓ ਪਹਿਲਾਂ ਤਜਰਬੇ ਦੀ ਗੱਲ ਕਰਦਾ ਜਿੱਥੋਂ ਇਹ ਨਸ਼ਾ ਪੈਦਾ ਹੋਇਆ ਇਹ ਤਜਰਬਾ ਕੀ ਆ ਬਾਹਰਲੇ ਮੁਲਕ 'ਚ ਹੋਇਆ ਸੀ ਜੇਮਸ ਓल्ड ਤੇ ਪੀਟਰ ਮਿਰਨਰ ਨਾ ਦੇ ਕੀਆ ਦੋ ਬੰਦੇ ਸੀਗੇ ਜਿਨ੍ਹਾਂ ਨੇ ਕੀ ਇਹ ਖੋਜ ਕੀਤੀ ਸੀ ਇਹਨਾਂ ਨਸ਼ੇ ਦੀ ਕੀਤੀ ਸੀ ਇਹ ਚਿੱਟੇ ਕੀ ਆ ਚੂਹੇ ਲੈ ਕੇ ਉਹਨਾਂ ਨੇ ਤੇ ਤਜਰਬਾ ਕੀਤਾ ਇੱਕ ਇਹਨਾਂ ਦੇ ਦਿਮਾਗ ਦੇ ਉੱਤੇ ਇਲੈਕਟ੍ਰੋਡ ਲਾਈ ਗਈ ਤੇ ਪਿੰਜਰੇ ਦੇ ਵਿੱਚ ਇੱਕ ਲੀਵਰ ਲਾ ਦਿੱਤਾ ਗਿਆ ਜਿਹਦੇ ਉੱਤੇ ਕੀ ਆ ਇਹ ਚੂਹਾ ਜਦੋਂ ਇਹ ਕੀ ਆ ਲਾਉਂਦਾ ਸੀ ਆਪਦਾ ਪੰਜਾ ਕਿ ਹਲਕਾ ਜਿਹਾ ਝਟਕਾ ਮਿਲਦਾ ਸੀ ਕਿੱਕ ਮਿਲਦੀ ਸੀ ਮਤਲਬ ਕਰੰਟ ਲੱਗਦਾ ਸੀ ਦਿਮਾਗ ਨੂੰ ਉਹ ਬੜਾ ਸਟਰੋਂਗ ਨਹੀਂ ਸੀਗਾ ਪਰ ਉਹਨੂੰ ਸਵਾਦ ਦਿੰਦਾ ਸੀ ਫਿਰ ਉਹ ਚੂਹੇ ਨੇ ਕੀ ਕੀਤਾ ਵਾਰ-ਵਾਰ ਕੀ ਆ ਉਹ ਲੀਵਰ ਨੂੰ ਟੱਚ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਆ ਪਿੰਜਰੇ 'ਚ ਦਿਖਾਇਆ ਗਿਆ ਜਿੰਨੀ ਵਾਰ ਟੱਚ ਕਰਿਆ ਕਰੇ ਉਹ ਉਹ ਸਵਾਦ ਲੈਂਦਾ ਲੈਂਦਾ ਕਿ ਉਹ ਸਾਰਾ ਕੁਝ ਹੀ ਕੀ ਆਉਨੇ ਭੁੱਲ ਗਿਆ ਨਾ ਉਹਨੂੰ ਕੋਖ ਨਾ ਤੇ ਕੁਝ ਵੀ ਯਾਦ ਨਹੀਂ ਸੀ ਉਹਨੂੰ ਲਾ ਲਾ ਕੇ ਕਹਿੰਦੇ ਹਜ਼ਾਰਾਂ ਵਾਰ ਕੀ ਉਹਨੇ ਲੀਵਰ ਨੂੰ ਟੱਚ ਕੀਤਾ ਤੇ ਅਖੀਰ ਨੂੰ ਬੇਹੋਸ਼ ਹੋ ਕੇ ਕੀ ਆ ਡਿੱਗ ਪਿਆ ਪਰ ਇਹ ਚੂਹਾ ਸੀ ਯਾਰ ਅਸੀਂ ਇਹ ਚੂਹੇ ਦੀ ਮੌਤ ਮਰਨਾ ਜਾਂ ਬੰਦੇ ਹੋਣ ਦਾ ਸਬੂਤ ਦੇਣਾ ਹੁਣੇ ਤੁਹਾਡੇ ਹੱਥ 'ਚਾ ਕਿਉਂਕਿ ਬੰਦੇ ਕੋਲੇ ਇੱਕੋ ਚੀਜ਼ ਜਿਹੜੀ ਜਾਨਵਰ ਨੂੰ ਅੱਡ ਕਰਦੀ ਆ ਪੀਅ ਸੈਲਫ ਕੌਂਸ਼ੀਅਸਨੈਸ ਆ ਉਹਨੂੰ ਆਪਣਾ ਆਤਮ ਗਿਆਨ ਹੁੰਦਾ ਜੇ ਜੇ ਸਾਨੂੰ ਇਸ ਗੱਲ ਤੇ ਆਤਮ ਗਿਆਨ ਹੋ ਗਿਆ ਨਾ ਫਿਰ ਆਪਾਂ ਚੂਹੇ ਦੀ ਮੌਤ ਨਹੀਂ ਵਰਾਂਗੇ ਤੇ ਇਸ ਨਸ਼ੇ ਤੋਂ ਖਿਹੜਾ ਵੀ ਛਡਾ ਲਾਂ ਇਸੇ ਨਸ਼ੇ ਨੂੰ ਬਾਅਦ ਵਿੱਚ ਜੁਕਰਵਰ ਕਰਕੇ ਜਿਹੜੇ ਹੈਗੇ ਆ ਜਾਂ ਜਿਹੜੇ ਐਲਨ ਮਸਕ ਕਰ ਗਿਆ ਉਹਨਾਂ ਨੇ ਵਰਤਿਆ ਜਦੋਂ ਇਹਨਾਂ ਨਾਲ ਕੀ ਗੱਲ ਕੀਤੀ ਇਹਨਾਂ ਨੇ ਆਪ ਦੇ ਜਿਹੜੇ ਇੰਜੀਨੀਅਰਿੰਗ ਦੇ ਵਿੱਚ ਸੈਕਟਰ ਦੇ ਵਿੱਚ ਇਨਫਲੂਐਂਸਿੰਗ ਦੇ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਤੁਸੀਂ ਐਂ ਦੱਸੋ ਵੀ ਲੋਕਾਂ ਨੂੰ ਆਪਾਂ ਕਿਵੇਂ ਆਪਦੇ ਵੱਲ ਖਿੱਚ ਗਏ ਆਪਣੇ ਹੈਂਡਲ ਜਿਹੜੇ ਕਿਹੜੇ ਆ ਟਵਿੱਟਰ ਹੋ ਗਈ ਟਿਕਟੌਕ ਹੋ ਗਈ ਫੇਸਬੁੱਕ ਹੋ ਗਈ ਇੰਸਟਾਗ੍ਰam ਹੋ ਗਈ ਕਿਵੇਂ ਖਿੱਚ ਗਏ ਤਾਂ ਫਿਰ ਉਹਨਾਂ ਨੇ ਕਿਹਾ ਜੀ 1954 ਜੇ ਕਾ ਚੂਹਿਆਂ ਤੇ ਤਜਰਬਾ ਹੋਇਆ ਸੀ ਉਹ ਤਜਰਬੇ ਨੂੰ ਕੀ ਬੇਸ ਬਣਾਇਆ ਗਿਆ ਤੇ ਬੇਸ ਬਣਾ ਕੇ ਫਿਰ ਉਹਨਾਂ ਨੇ ਵੀ ਸਾਨੂੰ ਕੀ ਆ ਉ ਆ ਸਾਡੇ ਹੱਥਾਂ 'ਚ ਜਿਹੜੇ ਮੋਬਾਈਲ ਨੇ ਜਿਹਦੇ ਵਿੱਚ ਤੁਸੀਂ ਮੈਨੂੰ ਆ ਦੇਖ ਰਹੇ ਹੋ ਮੋਬਾਈਲ ਦੇਖਣਾ ਨਹੀਂ ਮਾੜਾ ਪਰ ਮੋਬਾਈਲ ਦੇ ਵਿੱਚ ਦੇਖਣਾ ਕੀ ਆ ਉਹ ਤੁਹਾਡੇ ਤੇ ਡਿਪੈਂਡ ਕਰਦਾ ਜੇ ਚੰਗੀ ਚੀਜ਼ ਦੇਖ ਰਹੇ ਹੋ ਭਾਵੇਂ 10 ਘੰਟੇ ਦੇਖੋ ਯਾਰ ਪਰ ਉਹਦੇ ਨਾਲ ਜੇ ਤੁਹਾਨੂੰ ਕੁਝ ਕੀ ਆਪਣੀ ਜ਼ਿੰਦਗੀ ਦੇ ਵਿੱਚ ਫਾਇਦਾ ਹੋ ਰਿਹਾ ਤਾਂ ਜ਼ਰੂਰ ਦੇਖੋ ਉਹਨੇ ਨਸ਼ਾ ਮਿਲਦਾ ਕਿੱਥੇ ਆ ਤੁਹਾਨੂੰ ਮੇਰੇ ਨਾਲੋਂ ਵਹਿਤਰ ਪਤਾ ਹੋ ਇਹ ਨਸ਼ਾ ਕਿੱਥੇ ਮਿਲ ਜਾਂਦਾ ਇਹ ਨਸ਼ਾ ਘਰ ਹੀ ਮਿਲ ਜਾਂਦਾ ਤੇ ਨਸ਼ੇ ਤੇ ਲਾਉਂਦਾ ਕੌਣ ਆ ਖੁਦ ਮਾਂ ਪਿਓ ਆਪਣੇ ਬੱਚੇ ਨੂੰ ਲਾਉਂਦੇ ਆ ਯਾਰ ਇਹਨੂੰ ਕਿਤੇ ਲੈਣ ਨਹੀਂ ਜਾਣਾ ਪੈਂਦਾ ਸਹਰਾਣੀ ਪਿਆ ਹੁੰਦਾ ਤੇ ਕੀਤਾ ਕਦੋਂ ਜਾਂਦਾ ਤੜਕੇ ਉੱਠਣਸਾਰ ਸਭ ਤੋਂ ਪਹਿਲਾਂ ਕੀ ਆ ਇਹਦੀ ਡੋਜ ਲਈ ਜਾਂਦੀ ਆ ਤੇ ਸੌਣ ਤੱਕ ਕੀ ਆ ਲਗਾਤਾਰ ਇਹਦੀਆਂ ਡੋਜਾਂ ਲਈਆਂ ਜਾਂਦਾ 2600 ਵਾਰ ਕੀ ਆ ਬੰਦਾ ਇੱਕ ਆਪ ਦੇ ਫੋਨ ਦੀ ਸਕਰੀਨ ਨੂੰ ਟੱਚ ਕਰਦਾ ਦਿਨ ਦੇ ਵਿੱਚ ਨਸ਼ਾ ਕੀਤਾ ਕਿੱਥੇ ਜਾਂਦਾ ਇਹ ਕੀਤਾ ਜਾਂਦਾ ਬੈਡਰੂਮਾਂ ਦੇ ਵਿੱਚ ਡਰਾਈੰਗ ਰੂਮਾਂ ਦੇ ਵਿੱਚ ਟਾਇਲਟਾਂ ਤੇ ਜਾ ਕੇ ਵੀ ਕੀ ਆ ਲੋਕ ਕੇ ਨਸ਼ਾ ਕਰਦੇ ਆ ਤੇ ਆਪਦੇ ਦਫ਼ਤਰਾਂ ਦੇ ਵਿੱਚ ਬੈਠੇ ਵੀ ਲੋਕ ਕੀ ਐਸੇ ਨਸ਼ੇ ਤੇ ਲੱਗੇ ਵੀ ਆ ਤੁਸੀਂ ਸਕੂਲਾਂ ਕਾਲਜਾਂ 'ਚ ਵਗਜੋ ਉਥੇ ਚਾਰ ਕੀ ਆ ਸਿਰ ਜੋੜ ਕੇ ਬੈਠੇ ਦੋਸਤ ਵੀ ਬੈਠੇ ਹੋਣਗੇ ਸਾਰੇ ਕੀ ਆ ਨਸ਼ੇ ਦੇ ਕੱਠਲੇ ਰਹੇ ਹੋਣਗੇ ਤੇ ਨਸ਼ਾ ਕੀ ਆ ਸਾਡੇ ਕੀ ਆ ਮੁਲਕ 'ਚ ਮੁਫਤ ਮਿਲਦਾ ਮੁਫਤ ਦੋਸਤੋ ਇਥੇ ਕੁਝ ਨਹੀਂ ਮਿਲਦਾ ਜਿਹੜੀ ਚੀਜ਼ ਮੁਫਤ ਮਿਲੂਗੀ ਉਹ ਤੁਹਾਨੂੰ ਸਭ ਤੋਂ ਵੱਧ ਕੀਆ ਖਤਰਨਾਕ ਹੋ ਤੁਹਾਡੇ ਵਾਸਤੇ ਪੈਰਿਸ ਦੀ ਜੂਡਾ ਨਾਂ ਦੀ ਕੀਆ ਲੜਕੀ ਸੀ ਉਹਦਾ ਬ੍ਰੇਕਅਪ ਹੋ ਜਾਂਦਾ ਆ ਉਹਦੇ ਕਿਸੇ ਕੀਆ ਫਰੈਂਡ ਦੇ ਨਾਲ ਤਾਂ ਫਿਰ ਉਹ ਕੀਆ ਜਿਹੜਾ ਉਹਨੇ ਇੱਕ account ਬਣਾਇਆ ਹੋਇਆ ਹੁੰਦਾਗਾ ਟਿੰਡਰ ਦੇ ਉੱਤੇ ਤਾਂ ਫਿਰ ਉੱਠ ਗਈਆ ਦੇਖਦੀ ਆ ਕਿ ਮੈਨੂੰ ਐ ਲੱਗਦਾ ਜਿਵੇਂ ਮੇਰੇ ਤੇ ਕੋਈ ਕੰਟਰੋਲ ਕੀਤਾ ਜਾ ਰਿਹਾ ਤਾਂ ਉਹ ਫਿਰ ਟਿੰਡਰ ਵਾਲਿਆਂ ਤੋਂ ਆਪਦਾ ਕੀਆ ਸਾਰਾ ਮੰਗਦੀ ਆ ਕਿ ਤੁਸੀਂ ਮੇਰੇ ਬਾਰੇ ਜਿਹੜੀ ਮੇਰੀ ਇਨਫਰਮੇਸ਼ਨ ਹੈਗੀ ਉਹ ਤੋਂ ਮੇਰੇ ਬਾਰੇ ਕੀ ਓਬਜ਼ਰਵ ਕੀਤਾ ਇਹ ਬਾਹਰਲੇ ਮੁਲਕਾਂ 'ਚ ਪਤਾ ਵੀ ਕੀਤਾ ਜਾ ਸਕਦਾ ਯੂਰੋਪੀਅਨ ਕੰਟਰੀ ਦੇ ਵਿੱਚ ਤਾਂ ਫਿਰ ਉਹਨੇ ਜਦੋਂ ਕੀ ਆ ਆਪਦੀ ਇਨਫੋਰਮੇਸ਼ਨ ਉਹਨਾਂ ਤੋਂ ਕੀ ਮੰਗਾਈ ਤਾਂ 800 ਪੇਜਾਂ ਦਾ ਉਹਦਾ ਬਕਾਇਦਾ ਕੀ ਆ ਸਾਰਾ ਡਾਟਾ ਤਿਆਰ ਕੀਤਾ ਸੀ ਉਹਨੂੰ ਕੱਲੀ-ਕੱਲੀ ਗੱਲ ਪਤਾ ਸੀ ਕਿਹੜੇ ਟਾਈਮ ਤੇ ਜੁੜਾ ਅਦਾਸ ਹੁੰਦੀ ਆ ਕਿਹੇ ਟਾਈਮ ਕੁਝ ਹੁੰਦੀ ਆ ਬੰਦੇ ਨਾਲ ਗੱਲ ਕਿਵੇਂ ਕਰਦੀ ਆ ਕਿਹੜਾ ਉਹਦਾ ਕੰਟੈਂਟ ਹੈਗਾ ਜਿਹਨੂੰ ਉਹ ਪਸੰਦ ਕਰਦੀ ਆ ਕਹੇਜੇ ਬੰਦਿਆਂ ਨਾਲ ਉਹਦੀ ਕੀ ਆ ਦੋਸਤੀ ਆ ਕਿਹੜੀ ਚੀਜ਼ ਉਹਨੂੰ ਵਰਤ ਕੇ ਕੀ ਆ ਆਨੰਦ ਮਿਲਦਾਗਾ ਇੰਨਾ ਉਹਨੂੰ ਆਪਦੇ ਬਾਰੇ ਨਹੀਂ ਪਤਾ ਸੀ ਉਦੋਂ ਵੱਧ ਪਤਾ ਕਿਹਨੂੰ ਸੀ ਟਿੰਡਰ ਵਾਲਿਆਂ ਨੂੰ ਪਤਾ ਸੀ ਤੇ ਅ ਇਹ ਐ ਇਕਨੋਮਿਕ ਟਾਈਮਜ਼ ਦੇ ਵਿੱਚ ਕੀ ਆ ਤੁਸੀਂ ਲਗੀ ਖਬਰ ਦੇਖਣੋ ਇਹ ਕਹਿੰਦੇ ਕਿ ਆ ਜਿਹੜੇ ਸਾਡੇ ਅਰਬਨ ਮੁਲਕਾਂ ਉਹਨਾਂ ਦਾ ਤੇਲ ਉਹਨਾਂ ਮਹਿੰਗਾ ਨਹੀਂ ਹੈ ਸਭ ਤੋਂ ਮਹਿੰਗੀ ਅੱਜ ਦੁਨੀਆ ਦੀ ਚੀਜ਼ ਕੀ ਆ ਡਾਟਾ ਜਿਹੜੇ ਸੋਸ਼ਲ ਮੀਡੀਆ ਹੈਂਡਲ ਸਾਡੇ ਤੋਂ ਕੀ ਆ ਲੈ ਲੈਂਦੇ ਆ ਅਜੇ ਟਰੰਪ ਜੇ ਕੀ ਆ ਉੱਥੇ ਅਮਰੀਕਾ ਦੇ ਵਿੱਚ ਕੀ ਆ ਰਾਜ ਕਰ ਰਿਹਾ ਤਾਂ ਕੌਣ ਕਰਵਾ ਰਿਹਾ ਉਹਨੂੰ ਇਹ ਡਾਟਾ ਹੀ ਕਰਾ ਰਿਹਾ ਪਿਛਲੀ ਵਾਰ ਵੀ ਜੁਕਰਬਰਗ ਦੇ ਸਿਰ ਦੇ ਉੱਤੇ ਕੀ ਆ ਉਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਉੱਤੇ ਕਾਬੂਜ ਹੁੰਦਾ ਇੱਕ ਕੈਮਬ੍ਰਿਜ ਐਨਾਲਿਟਿਕਲ ਨਾਂ ਦੀ ਕੀ ਆ ਜਿਹੜੀ ਕੰਪਨੀ ਹੁੰਦੀ ਆ ਉਹ 50 ਮਿਲੀਅਨ ਉਹ ਲੈ ਕੇ ਫਿਰ ਦੇਖ ਲਿਆ ਕਿ ਕਿਹੜੇ ਲੋਕ ਕੀ ਆ ਬੜੀ ਛੇਤੀ ਇਨਫਲੂਐਂਸ ਹੋ ਕੇ ਉਹਨੂੰ ਪਸੰਦ ਕਰਨਾ ਸ਼ੁਰੂ ਕਰ ਸਕਦੇ ਆ ਫਿਰ ਉਹਨਾਂ ਨੂੰ ਇਨਫੋਰਮੇਸ਼ਨ ਤੇ ਡਾਟਾ ਭੇਜਣਾ ਸ਼ੁਰੂ ਕਰ ਦਿੰਦੇ ਆ ਉਹਨਾਂ ਦੇ ਨੰਬਰਾਂ ਦੇ ਉੱਤੇ ਤੇ 87 ਮਿਲੀਅਨ ਲੋਕ ਫਿਰ ਕੀ ਆ ਪ੍ਰੋ ਟਰੰਪ ਹੋ ਗਏ ਮਾਕੇ ਟਰੰਪ ਨੂੰ ਪਸੰਦ ਕਰਨਾ ਸ਼ੁਰੂ ਕਰਤਾ ਉਹਦੇ ਕਟੜ ਫੈਨ ਬਣ ਗਏ ਜਿਹਦੇ ਸਿਰ ਤੇ ਪਹਿਲਾਂ ਉਹਨੇ ਸਰਕਾਰ ਬਣਾਈ ਤੇ ਜਦੋਂ ਚੀਜ਼ ਐਕਸਪੋਜ਼ ਹੋ ਗਈ ਤਾਂ ਉਸ ਤੋਂ ਬਾਅਦ ਫਿਰ ਕੀ ਆ 725 ਮਿਲੀਅਨ ਫਾਈਨ ਲੱਗਿਆ ਸੀ ਜੁਕਰਵਰਗ ਦੇ ਉੱਤੇ ਤੇ ਇਸ ਵਾਰ ਜਦੋਂ ਸੈਕੰਡ ਟਰਮ ਉਹ ਬਣਦਾ ਤਾਂ ਕੌਣ ਬਣਾਉਂਦਾ ਐਲਨ ਮਸਕ ਨੂੰ ਬਣਾਉਂ ਫੋਨ ਦੀ ਵਰਤੋਂ ਆਪਾਂ ਸ਼ੁਰੂ ਕਿਉਂ ਕੀਤੀ ਸੀ ਆਪਣੇ ਨਾਲ ਮੇਲ ਮਲਾਪ ਕਰਨ ਵਾਸਤੇ ਜਿਹੜੇ ਦੂਰ ਬੈਠੇ ਉਹਨਾਂ ਨੂੰ ਮਿਲ ਲਿਆ ਜਾਂਦਾ ਸੀ ਪਰ ਇਸੇ ਨਹੀਂ ਸਾਨੂੰ ਕੀ ਆਪਿਆਂ ਤੋਂ ਦੂਰ ਕਰਤਾ ਯਾਰ ਅੱਜ ਰਿਸ਼ਤੇਦਾਰ ਕੀ ਆ ਸਾਰੀਆਂ ਰਿਸ਼ਤੇਦਾਰੀਆਂ ਖਤਮ ਹੋ ਗਈਆਂ ਯਾਰੀਆਂ ਦੋਸਤੀਆਂ ਖਤਮ ਹੋ ਗਈਆਂ ਰੋਜ਼ਗਾਰ ਖਤਮ ਹੋ ਗਏ ਸਾਡੇ ਸਰੀਰ ਖਤਮ ਹੋ ਗਏ ਸਭ ਤੋਂ ਵੱਡੀ ਗੱਲ ਸਾਡੀ ਯਾਦਦਾਸ਼ਤ ਖਤਮ ਕਰਤੀ ਯਾਰ ਤੇ ਜਿਨ੍ਹਾਂ ਲੋਕਾਂ ਨੇ ਹੈਂਡਲ ਬਣਾਏ ਆ ਮਤਲਬ ਜਿਹੜੇ ਇਹਨਾਂ ਦੇ ਮਾਲਕ ਨੇ ਉਹਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ ਪਿੱਛੇ ਜਿਹੋ ਉਹਨਾਂ ਦੇ ਉੱਤੇ ਕੀ ਆ ਇੱਕ ਡਾਕੂਮੈਂਟਰੀ ਬਣੀ ਸੀ ਜੀ ਜੋ ਕੀ ਕਹਿੰਦੇ ਆ ਕਿ ਸਾਡਾ ਕਿਸੇ ਦਾ ਵੀ ਬੱਚਾ ਕੀ ਇਹਨੂੰ ਯੂ ਚਾਈਨਾ ਨੇ ਟਿਕਟੋਕ ਬਣਾਈ ਆ ਪਰ ਚਾਈਨਾ ਨੇ ਟਿਕਟੋਕ ਇਹ 14 ਸਾਲ ਤੋਂ ਥੱਲੇ ਆਪਦੇ ਜਵਾਕਾਂ ਵਾਸਤੇ ਬੈਨ ਕਰਤੀ ਵੀ ਆ ਉੱਥੇ ਸਿਰਫ ਐਲਗੋਰਿਦਮ ਦੇ ਹਿਸਾਬ ਨਾਲ ਬਣਾਇਆ ਗਿਆ ਕੋ ਉਹਨਾਂ ਨੂੰ ਸਿਰਫ ਉਹਦੇ ਵਿੱਚ ਕੀ ਆ ਵੱਧ ਤੋਂ ਵੱਧ ਸਿਹਤ ਨਾਲ ਸੰਬੰਧਤ ਆਉਂਦੀਆਂ ਨੇ ਜਾਂ ਜਿਹੜੀ ਸੈਂਟੀਫਿਕ ਕੋਈ ਗਿਆ ਸਟੱਡੀ ਹੁੰਦੀ ਆ ਜਾਂ ਸਾਈਜ਼ ਨਾਲ ਰਿਲੇਟਡ ਵੀਡੀਓਜ਼ ਗਿਆ ਸਿਰਫ ਉਹੀ ਸ਼ੋਅ ਹੁੰਦੀਆਂ ਨੇ ਛੋਟੇ ਬੱਚਿਆਂ ਨੂੰ ਇਹ ਕਰਕੇ ਚਾਈਨਾ ਦੇ ਜਦੋਂ ਬੱਚਿਆਂ ਨੂੰ ਕੀ ਸਰਵੇ ਕਰਕੇ ਪੁੱਛਿਆ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਵੱਧ ਜਵਾਕ ਨੇ ਕੀ ਕਿਹਾ ਐਸਟਰੋਨੌਟਸ ਜਾਂ ਕੀ ਸਾਇੰਟਿਸਟ ਬਣਨਾ ਚਾਹੁੰਦੇ ਆ ਇੱਕ ਪਾਸੇ ਦੁਨੀਆ ਦਾ ਸਭ ਤੋਂ ਵੱਡਾ ਜਿਹ ਅਸੀਂ ਯੂਐਸਏ ਦੀ ਗੱਲ ਕਰੀਏ ਉੱਥੋਂ ਦੇ ਜਵਾਬਕਾਂ ਨੂੰ ਪੁੱਛਿਆ ਤਾਂ ਉਹ ਕੀ ਕਹੇ ਲਗਭਗ 90% ਜਵਾਬਕ ਨੇ ਕੀ ਕਿਹਾ ਜੀ ਸੋਸ਼ਲ ਮੀਡੀਆ ਇਨਫਲੂਐਂਸਰ ਬਾਨਣਾ ਚਾਹੁੰਦੇ ਆ ਸਿਰਫ ਅਸੀਂ ਵਾਇਰਲ ਹੋਈਏ ਸਾਨੂੰ ਕੀ ਆ ਲੋਕ ਜਾਣਣ ਉਹਦੇ ਵਾਸਤੇ ਜਿੰਨਾ ਅਸੀਂ ਗੰਦ ਬਖ ਸਕਦੇ ਆ ਉਹ ਬਕਰ ਨੂੰ ਲੋਕ ਤਿਆਰ ਨੇ ਆਪਦੇ ਕੀ ਆ ਮੈਂ ਕਿਹੜਾ ਨੰਗੇ ਹੋਣ ਨੂੰ ਤਿਆਰ ਆ ਵਾਇਰਲ ਹੋਣ ਲਈ ਕੀ ਅੱਜ ਕੱਲ ਚੰਗਾ ਨਹੀਂ ਅੱਜ ਕੱਲ ਕੀ ਗੰਦਾ ਬਾਨਣਾ ਪੈਂਦਾ ਇਹ ਨਸ਼ੇ ਦੇ ਮਾਪਿਓ ਆਪਣੇ ਜਵਾਬਕਾਂ ਨੂੰ ਲਾਉਂਦੇ ਕਿਉਂ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਬਾਹਰ ਕੀ ਮਾਹੌਲ ਮਾੜਾਗਾ ਅਸੀਂ ਇਹ ਜਵਾਬਕ ਨੂੰ ਘਰ 'ਚ ਰੱਖ ਲੀਏ ਪਰ ਕਾਦੇ ਨਾਲ ਇਹ ਸੋਸ਼ਲ ਮੀਡੀਆ ਪਲੇਟਫਾਰਮ ਆਦੇ ਰਹੇ ਤੇ ਮਾਪਿਓ ਖੁਦ ਜਦੋਂ ਇਹਨਾਂ ਨਸ਼ੇ ਤੇ ਲੱਗ ਜਾਂਦੇ ਆ ਫਿਰ ਉਹ ਆਪਦੇ ਜਵਾਕਾਂ ਨੂੰ ਕਹਿਣ ਜੋਗੇ ਵੀ ਨਹੀਂ ਹੁੰਦੇ ਵੀ ਤੁਸੀਂ ਇਹ ਨਸ਼ਾ ਨਾ ਕਰੋ ਤੇ ਸਰਕਾਰਾਂ ਇਹ ਨਸ਼ੇ ਨੂੰ ਪ੍ਰਮੋਟ ਕਰਕੇ ਕੁਝ ਕਿਉਂ ਰਹਿੰਦੀਆਂ ਤਾਂ ਕਿ ਸਰਕਾਰਾਂ ਨੂੰ ਸਵਾਲ ਹੀ ਨਾ ਹੋਣ ਲੋਕ ਇਹੋ ਜਿਹੀ ਕੀ ਗੁਆਚ ਜਾਣ ਲੋਕਾਂ ਦਾ ਸੇਕ ਕਿਸੇ ਦੀ ਕੱਢ ਲੈਣ ਸੜਕਾਂ ਦੇ ਨਿਕਲ ਕੇ ਪ੍ਰੋਟੈਸਟ ਨਾ ਕਰਨ ਮਤਲਬ ਲੀਡਰਾਂ ਨੂੰ ਨੱਥ ਪਾਉਣ ਵਾਸਤੇ ਕੀ ਇਹ ਸੜਕਾਂ ਦੇ ਉੱਤਰ ਕੇ ਪ੍ਰੋਟੈਸਟ ਕਰਨੇ ਪੈਂਦੇ ਆ ਪਰ ਲੋਕ ਆਪ ਦਾ ਕੀ ਗੁੱਭਗਵਟ ਕੀ ਆ ਇਹਨਾਂ ਲੀਡਰਾਂ ਦੇ ਉੱਤੇ ਮਾੜੇ ਕਮੈਂਟ ਕਰਕੇ ਫੇਸਬੁੱਕ ਟਵਿੱਟਰ ਜਾਂ ਇੰਸਟ ਤੇ ਲੀਡਰਾਂ ਨੂੰ ਸਵਾਦ ਆ ਜਾਂਦਾ ਕਿ ਇਹ ਲੋਕਾਂ ਦਾ ਕੀ ਹੈ ਉਹਨਾਂ ਦਾ ਪਰਸਨਲ ਤੌਰ ਤੇ ਫਿਜ਼ੀਕਲ ਤੌਰ ਤੇ ਵਿਰੋਧ ਨਹੀਂ ਕਰਦੇ ਹੁਣ ਜੇ ਅਸੀਂ ਇਹ ਚੂਹੇ ਦੀ ਮੌਤ ਨਹੀਂ ਮਰਨਾ ਤੇ ਅਸੀਂ ਕੀ ਆ ਸੈਲਫ ਕੌਨਸ਼ੀਅਸ ਹੈਗੇ ਆ ਤੇ ਸਾਨੂੰ ਬੰਦੇ ਬਣਾਇਆ ਸਭ ਤੋਂ ਪਹਿਲਾਂ ਤਾਂ ਆਪ ਦੇ ਆਪ ਨੂੰ ਕੁਐਸਚਨ ਕਰੋ ਯਾਰ ਅੱਜ ਦੇ ਦਿਨ ਹੀ ਤੁਸੀਂ ਜਿੰਨਾ ਸੋਸ਼ਲ ਮੀਡੀਆ ਦੇਖਿਆ ਉਹਨੇ ਤੁਹਾਨੂੰ ਦਿੱਤਾ ਕੀ ਆ ਐ ਸੋਚ ਲਿਓ ਤੁਸੀਂ ਕਈ ਵਾਰੀ ਕਹਿੰਦੇ ਹੋ ਮੇਰੇ ਕੋਲ ਟਾਈਮ ਹੈ ਨਹੀਂ ਸਮਾਂ ਹੈ ਨਹੀਂ ਕਸਰਤ ਕਰਨ ਵਾਸਤੇ ਜਾਂ ਫਲਾਣੇ ਕੰਮ ਵਾਸਤੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਤੁਸੀਂ ਚੈੱਕ ਕਰ ਲਓ ਵੀ ਅੱਜ ਤੁਸੀਂ ਕੀ ਕਿੰਨਾ ਸਮਾਂ ਕੀ ਸੋਸ਼ਲ ਮੀਡੀਆ ਤੇ ਉਤੇ ਸਪੈਂਡ ਕੀਤਾ ਦਿਨ ਦੇ ਜੇ 3 ਘੰਟੇ ਵੀ ਲੱਗੇ ਐਵਰੇਜ 3 ਘੰਟੇ ਹਰੇਕ ਬੰਦਾ ਜੇ ਲਾਉਂਦਾ ਆਪਾਂ ਮੰਨ ਕੇ ਚੱਲਦੇ ਆ 3 ਘੰਟੇ ਤਾਂ ਲਾਉਂਦੀ ਆਉਂਦਾ 7 ਘੰਟੇ ਨਿਕਲਦੀ ਆ ਟੀਨੇਜਰ ਦੀ 3 ਘੰਟੇ ਲਾਉਣਿਆਂ ਤਾਂ 1 ਮਹੀਨੇ ਦੇ ਵਿੱਚ 90 ਘੰਟੇ ਤੁਸੀਂ ਸਿਰਫ ਕੀ ਆ ਵੇਸਟ ਕਰਦੇ ਆਂ ਸੀ ਤੇ ਵੇਸਟ ਕਾਹਤੇ ਕਰਦੇ ਆਂ ਰੀਲਾਂ ਤੇ ਮੈਂ ਫੋਨ ਦੇਖਣ ਤੋਂ ਨਹੀਂ ਕਹਿੰਦਾ ਕਿ ਫੋਨ ਮਾੜਾ ਪਰ ਉੱਚ ਦੇਖਣਾ ਕੀ ਆ ਉਹ ਕੀ ਘੱਟੋ ਘੱਟ ਸਾਡਾ ਫੈਸਲਾ ਹੋਵੇ ਹੁਣ ਅਸੀਂ ਕੀ ਕਰਦੇ ਆਂ ਰੀਲਾਂ ਇੱਕ ਛੇੜ ਲੈਨੇ ਆ ਤੇ ਫਿਰ 3 3 4 4 ਘੰਟੇ ਸਕਰੋਲਿੰਗ ਚੱਲੀ ਜਾਂਦੀ ਆ ਤੁਸੀਂ ਦੇਖਣਾ ਵੀ ਹੈਗਾ ਤਾਂ ਤੁਸੀਂ ਕੀ ਲੰਮੀਆਂ ਵੀਡੀਓਜ਼ ਦੇਖ ਮੈਂ ਕਹਣਾ ਤੁਸੀਂ ਤੜਕੇ ਤੋਂ ਆਥਣ ਤੱਕ ਸਕਰੋਲਿੰਗ ਕਰੀ ਚੱਲੋ ਹੁਣੇ ਤੁਸੀਂ ਮੰਨ ਕੇ ਚੱਲੋ ਵੀ 30 ਰੀਲਾਂ ਸਕਰੋਲ ਕਰ ਲਿਓ ਤਾਂ ਉਦੋਂ ਬਾਅਦ ਤੁਸੀਂ ਦੇਖ ਲਓ ਕਿ ਆ ਇੱਕ ਰੀਲ ਤੋਂ ਪਹਿਲਾਂ ਕਿਹੜੀ ਰੀਲ ਕੀ ਆਈ ਸੀ ਥੋੜੇ ਯਾਦ ਨਹੀਂ ਆਉਣੀ ਤੇ ਸ਼ੁਰੂਆਤ ਕਿੱਥੋਂ ਕੀਤੀ ਥੋੜੇ ਉਹ ਰੀਲ ਵੀ ਯਾਦ ਨਹੀਂ ਹੋਣੀ ਕਿਉਂਕਿ ਅੱਧੇ ਮਿੰਟ ਦਾ ਜਿਹੜਾ ਕੰਟੈਂਟ ਆ ਨਾ ਉਹ ਥੋੜੇ ਦਿਮਾਗ ਦੇ ਵਿੱਚ ਕੀ ਰਹਿ ਨਹੀਂ ਸਕਦਾ ਤੇ ਪਹਿਲਾ ਕੰਮ ਤਾਂ ਮੈਂ ਤੁਹਾਨੂੰ ਉਹੀ ਕਹਿਣਾ ਕਿ ਆਪਦੇ ਆਪ ਨੂੰ ਕੁਐਸਚਨ ਕਰ ਲਓ ਦੂਜਾ ਤੁਸੀਂ ਕੀ ਲਾਈਕ ਸ਼ੇਅਰ ਕੀਓ ਉਸ ਪੋਸਟ ਦਾ ਦਬੋ ਜਿਹੜੀ ਕਿ ਤੁਹਾਨੂੰ ਕੁਝ ਨਾ ਕੁਝ ਕੀ ਆ ਦਿੰਦੀ ਆ ਜੋ ਤੁਸੀਂ ਲਾਈਕ ਕਲਿੱਕ ਕਰਦੇ ਨੇ ਉਹਨਾਂ ਤੋਂ ਤੁਹਾਡੀ ਸਮਝ ਇਹ ਨਹੀਂ ਬਣ ਜਾਂਦੀ ਕਿ ਇਹ ਕਿਹੜੀ ਚੀਜ਼ ਪਸੰਦ ਕਰਦਾ ਤੁਹਾਨੂੰ ਉਹੀ ਫਿਰ ਕੀ ਆ ਮੂਰੇ ਆਉਣਾ ਸ਼ੁਰੂ ਹੋ ਜਾਂਦਾ ਆਪਣੇ ਫੋਨ ਦੇ ਨੋਟੀਫਿਕੇਸ਼ਨ ਬੰਦ ਕਰ ਦਿਓ ਕਿਉਂਕਿ ਜਦੋਂ ਮੜੀ ਜੀ ਟੰਨ ਹੁੰਦੀ ਅਸੀਂ ਨਾਲ ਦੀ ਨਾਲ ਚੱਕ ਲੈਨੇ ਆ ਤੇ ਇੱਕ ਵਾਰ ਜਦੋਂ ਤੁਸੀਂ ਸਕਰੀਨ ਦੇਖ ਲਈ ਸੈਂਟਿਫਿਕ ਸਟੱਡੀ ਕਹਿੰਦੇ ਵੀ 23 ਮਿੰਟ ਦੌਰਾਨ ਥੋੜੀ ਕਨਸੈਂਟਰੇਸ਼ਨ ਨਹੀਂ ਬਣਦੀ ਇੱਕ ਵਾਰ ਜਦੋਂ ਸਕਰੀਨ ਕਰਨੀ ਝਾਕ ਲੈਨੇ ਹੋ ਤੇ ਜਿੰਨੀਆਂ ਤੁਹਾਡੇ ਫੋਨ 'ਚ ਐਕਸਟਰਾ ਐਪਸ ਹੈਗੀਆਂ ਸਾਰੀਆਂ ਡਿਲੀਟ ਕਰ ਦਿਓ ਤੇ ਰਾਤ ਨੂੰ ਜਿੱਥੇ ਚਾਰਜਰ ਤੁਸੀਂ ਲਾਉਣਾ ਆਪਣਾ ਕੀ ਆ ਘੱਟ ਤੋਂ ਘੱਟ ਤੁਹਾਡਾ ਚਾਰਜਰ ਕੀ ਆ ਸਹਰਾਣੇ ਅਸੀਂ ਉਹ ਚੀਜ਼ ਨੂੰ ਪਸੰਦ ਕਰਦੇ ਆ ਹੁਣ ਫੋਨ ਸਾਨੂੰ ਘਰੇ ਬੈਠੇ ਨੂੰ ਕਿੰਨੀ ਕਿੰਨੀ ਗੱਲ ਦੇ ਆ ਕਿ ਇਹ ਵੀਡੀਓ ਚ ਵਗ ਦੇਖਦੇ ਕਿ ਸਾਨੂੰ ਕਿੱਕ ਮਿਲ ਜਾਂਦੀ ਆ ਤੁਸੀਂ ਉੱਠਣਾ ਪਸੰਦ ਹੀ ਨਹੀਂ ਕਰਦੇ ਸੀ ਗਰਾਊਂਡ ਜਾਣਾ ਪਸੰਦ ਨਹੀਂ ਕਰਦੇ ਸੀ ਖੜ੍ਹਣਾ ਪਸੰਦ ਨਹੀਂ ਕਰਦੇ ਕਿਉਂਕਿ ਉਸ ਤੋਂ ਵੱਧ ਸਵਾਦ ਸਾਨੂੰ ਕੀ ਆ ਸਹਰਾਣੇ ਪੈ ਕੇ ਮੋਬਾਈਲ ਦੇ ਹੀ ਜਾਂਦਾ ਤੇ ਹੋ ਸਕੇ ਤਾਂ ਆਪਣੇ ਫੋਨ ਨੂੰ ਕੀ ਸਵਿਚ ਆਫ ਜਾਂ 에어로ਪਲੇਨ ਮੋਡ ਤੇ ਲਾ ਦਿਆ ਕਰੋ ਜਦੋਂ ਕੋਈ ਵੀ ਕੀ ਜਰੂਰ ਕੋਈ ਹੋਰ ਜ਼ਰੂਰੀ ਕੰਮ ਕਰਦੇ ਹੋ ਅੱਜ ਤੁਹਾਨੂੰ ਦਿਨ ਵੀ ਕੀ ਛੋਟੇ ਲੱਗਦੇ ਹੋਣਗੇ ਟਾਈ ਫਟਾਫਟ ਕੀ ਆ ਭੱਜਿਆ ਜਾਂਦਾ ਕਿਉਂਕਿ ਤੁਸੀਂ ਦਿਨ ਦੇ 5-7 ਘੰਟੇ ਕੀ ਆ ਬਿਲਕੁਲ ਫालतू ਕੀ ਆ ਮਨਫੀ ਕਰਤੇ ਆ ਆਪਦੀ ਜ਼ਿੰਦਗੀ ਦੇ ਅਖੀਰ ਚ ਮੈਂ ਇਹੀ ਕਹਿਣਾ ਕਿ ਜੇ ਨਾ ਨਾਲ ਸਹਿਮਤ ਹੈਗੇ ਹੋ ਤਾਂ ਇਹ ਪੋਸਟ ਸ਼ੇਅਰ ਕਰਿਓ ਤੇ ਅਸੀਂ ਤੁਹਾਡੇ ਨਾਲ ਡਾਇਰੈਕਟ ਜੁੜਨਾ ਚਾਹੁੰਨੇ ਆ ਇਸੇ ਕਰਕੇ ਤੁਹਾਨੂੰ ਕਹਿਣਾ ਕਿ ਕਮੈਂਟ ਬਾਕਸ ਦੇ ਵਿੱਚ ਕੀ ਆ ਤੁਸੀਂ ਆਪਣਾ ਨੰਬਰ ਦੇ ਦਿਓ ਤੁਹਾਨੂੰ ਜਿਹੜੀਆਂ ਵੀਡੀਓਜ਼ ਕੀ ਆ ਹੋਰ ਵੀ ਹੁੰਦੀਆਂ ਨੇ ਜਿਹੜੀਆਂ ਚੰਗੀਆਂ ਤੁਹਾਡੀ ਲਾਈਫ ਦੇ ਵਿੱਚ ਕੁਝ ਨਾ ਕੁਝ ਕੀ ਆ ਤੁਹਾਨੂੰ ਦੇ ਕੇ ਜਾਣਗੀਆਂ ਉਹਨਾਂ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ ਤੇ ਅਖੀਰ ਜੇ ਮੈਂ ਆਸਟ੍ਰੇਲੀਆ ਦੇ ਮੁਲਕ ਦੀ ਕੀ ਆ ਫੇਰ ਸਿਫਤ ਕਰਦਾ ਵਧਾਈ ਵੀ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਬੱਚਿਆਂ ਵਾਸਤੇ ਬੈਨ ਕਰਤੇ ਤੇ ਅਸੀਂ ਵੀ ਮੰਗ ਕਰਦੇ ਆ ਕਿ ਸਾਡੇ ਵੀ ਜਵਾਕਾਂ ਵਾਸਤੇ ਇਹ ਪਲੇਟਫਾਰਮ ਸਾਰੇ ਬੈਨ ਹੋਣੇ ਚਾਹੀਦੇ